ਮਾਤਾ ਪਿਤਾ ਵਾਰੇ ਵਾਰੇ ਲਾਲ ਚਾਰੇ, ਤੇ ਵਾਰੋ ਵਾਰੀ ਉਸ ਵਾਰੀਆਂ ਦਿੱਤੀਆਂ ਨੇ। ਉਸ ਨੇ ਆਪਣਾ ਸਭ ਕੁਝ ਵਾਰ ਕੇ ਤੇ ਤੇ ਜਾਨਾਂ ਬਹੁਤ ਪਿਆਰੀਆਂ ਦਿੱਤੀਆਂ ਨੇ। ਕਿਹੜੀ ਚੀਜ਼ ਉਸ ਆਪਣੇ ਪਾਸ ਰੱਖੀਓ, ਤੇ ਤੈਨੂੰ ਸ਼ਕਤੀਆਂ ਸਾਰੀਆਂ ਦਿੱਤੀਆਂ ਨੇ। ਲੱਖਾਂ ਵਿੱਚੋਂ ਤੂੰ ਕੱਲਾ ਪਹਿਚਾਨ ਸਕੇ, ਕਕਾਰਾਂ ਨਾਲ ਸਰਦਾਰੀਆਂ ਦਿੱਤੀਆਂ ਨੇ ਮੇਰੇ ਦਾਤੇ, ਕਕਾਰਾਂ ਨਾਲ ਸਰਦਾਰੀਆਂ ਦਿੱਤੀਆਂ ਨੇ।
ਕਿਰਦੇ ਮਖਾਰ ਬਿੰਦ ਵਿੱਚੋਂ ਫੋਲੀ ਜੀ, ਰਸ ਭਿੰਨੀ ਬਾਣੀ ਦੇ। ਕੋਈ ਵੀ ਸਟੋਰੀ ਤੁੱਲਦੀ ਨਹੀਂ ਤੋਲੀ ਜੀ, ਗੁਰੂ ਕੀ ਕਹਾਣੀ ਦੇ।
ਓ ਪੁੱਛੇ ਨਾ ਕਿਸੇ ਨੇ ਕਦੇ ਨੇੜੇ ਹੋ ਕੇ ਸੀ ਦੁੱਖੜੇ ਕੰਗਾਲ ਕੇ, ਹੋਰ ਕੀ ਅਸਾਂ ਤੋਂ ਰੱਖਣਾ ਲਕੋ ਕੇ ਸੀ, ਰੱਖੇ ਨਾ ਪੁੱਤ ਪਾਲ ਕੇ।
ਬਹੁਤ ਵਧੀਆ। ਕਿਰਦੇ ਮਖਾਰ ਬਿੰਦ ਵਿੱਚੋਂ ਫੋਲੀ ਜੀ, ਰਸ ਭਿੰਨੀ ਬਾਣੀ ਦੇ। ਕੋਈ ਵੀ ਸਟੋਰੀ ਤੁੱਲਦੀ ਨਹੀਂ ਤੋਲੀ ਜੀ, ਗੁਰੂ ਕੀ ਕਹਾਣੀ ਦੇ।
ਇਹਦੀ ਪੁੱਛੇ ਨਾ ਕਿਸੇ ਨੇ ਕਦੇ ਨੇੜੇ ਹੋ ਕੇ ਸੀ ਦੁੱਖੜੇ ਕੰਗਾਲ ਕੇ, ਹੋਰ ਕੀ ਅਸਾਂ ਤੋਂ ਰੱਖਣਾ ਲਕੋ ਕੇ ਸੀ, ਰੱਖੇ ਨਾ ਪੁੱਤ ਪਾਲ ਕੇ।
ਆਏ ਸੀ ਗਰੀਬ ਹਿੰਦੂ ਮੂਚ ਡੈਣਾ ਦੇ, ਬੁਰੀ ਤਰ੍ਹਾਂ ਕੁੱਟੀ ਦੇ। ਨਾਰੀਆਂ ਸਮੇਤ ਮਾਵਾਂ ਧੀਆਂ ਭੈਣਾਂ ਦੇ, ਨਿੱਤ ਸਤ ਲੁੱਟੀ ਦੇ।
ਆਓ ਪਾਪਾਂ ਦੇ ਪਹਾੜ ਭੇਜ ਦਿੱਤੇ ਧੋ ਕੇ ਸੀ ਪਿੱਤਰ ਪਤਾਲ ਕੇ, ਹੋਰ ਕੀ ਅਸਾਂ ਤੋਂ ਰੱਖਣਾ ਲਕੋ ਕੇ ਸੀ, ਰੱਖੇ ਨਾ ਪੁੱਤ ਪਾਲ ਕੇ।
ਲੈ ਕੇ ਇਮਤਿਹਾਨ ਪੰਜਾਂ ਸਮਰੱਥਾਂ ਦਾ, ਲੈ ਕੇ ਇਮਤਿਹਾਨ ਪੰਜਾਂ ਸਮਰੱਥਾਂ ਦਾ, ਦਰਬਾਰ ਦੇ ਵਿੱਚੋਂ ਸਾਜਿਆ ਪੰਥ ਤੀਜਾ ਸਿਰ ਲੱਥਾਂ ਦਾ, ਖੰਡੇ ਦੀ ਧਾਰ ਦੇ ਵਿੱਚੋਂ।
ਓ ਕੀਤੇ ਵਾਲੀ ਪੈਦਾ ਧਰਮ ਧਰੋ ਕੇ ਸੀ, ਕਾਇਰਤਾ ਨਿਕਾਲ ਕੇ ਨੀ ਕਾਇਰਤਾ ਨਿਕਾਲ ਕੇ। ਹੋਰ ਕੀ ਅਸਾਂ ਤੋਂ ਰੱਖਣਾ ਲਕੋ ਕੇ ਸੀ, ਰੱਖੇ ਨਾ ਪੁੱਤ ਪਾਲ ਕੇ।
ਮੌਜ ਮੇਲੇ ਛੱਡ ਕੇ ਅਨੰਦਪੁਰ ਦੇ ਸਰਸਾ ਤੇ ਵਿਛੜੇ, ਹਾਰ ਵਿੱਚੋਂ ਫੁੱਲ ਦਸ਼ਮੇਸ਼ ਗੁਰੂ ਦੇ ਅੱਡੋ ਅੱਡ ਨਿਖੜੇ।
ਆਓ ਸਾਰਾ ਹੀ ਖਜ਼ਾਨਾ ਪਾਣੀ 'ਚ ਡੁਬੋ ਕੇ ਸੀ, ਸਾਰਾ ਹੀ ਖਜ਼ਾਨਾ ਪਾਣੀ 'ਚ ਡੁਬੋ ਕੇ ਸੀ, ਤੂਰੇ ਦਰਿਆ ਵਿੱਚ ਡਾਲ ਕੇ। ਹੋਰ ਕੀ ਅਸਾਂ ਤੋਂ ਸਾਹਿਬਾ ਆ, ਹੋਰ ਕੀ ਅਸਾਂ ਤੋਂ ਰੱਖਣਾ ਲੁਕੋ ਕੇ ਸੀ, ਰੱਖੇ ਨਾ ਪੁੱਤ ਪਾਲ ਕੇ।
ਆਪੇ ਚਮਕੌਰ ਦੇ ਕਿਲੇ ਨੂੰ ਛੱਡਿਆ ਏ, ਫੇਰ ਚਮਕੌਰ ਦੇ ਕਿਲੇ ਨੂੰ ਤੱਜਿਆ, ਅੱਧੀ ਰਾਤ ਤੁਰਦਾ ਪੁੱਤਰ ਦੀ ਲਾਸ਼ ਨੂੰ ਸੀ ਠੇਡਾ ਵੱਜਿਆ ਬਾਜਾਂ ਵਾਲੇ ਗੁਰ ਦਾ।
ਓ ਛੋਟੇ ਸਰਹੰਦ ਨੀਹਾਂ ਤੇ ਖਲੋ ਕੇ ਸੀ, ਪੇਸ਼ ਹੋ ਗਿਆ ਕਾਲ ਕੇ। ਹੋਰ ਕੀ ਅਸਾਂ ਤੋਂ ਰੱਖਣਾ ਲਕੋ ਕੇ ਸੀ, ਰੱਖੇ ਨਾ ਪੁੱਤ ਪਾਲ ਕੇ।
ਰਾਜ ਭਾਗ ਛੱਡ ਕੇ ਫਕੀਰ ਹੋ ਗਿਆ, ਰਾਜ ਭਾਗ ਛੱਡ ਕੇ ਫਕੀਰ ਬਣਿਆ, ਜੰਗਲਾਂ 'ਚ ਫਿਰਿਆ, ਛਾਨਣੀ ਸਮਾਨ, ਛਾਨਣੀ ਸਮਾਨ ਭਾਵੇਂ ਦਿਲ ਛਣਿਆ, ਹੌਸਲਾ ਨਹੀਂ ਗਿਰਿਆ।
ਆਓ ਕੰਡਿਆਂ ਨੇ ਪੈ ਕੰਡਿਆਂ ਨੇ ਪੈਰ ਰੱਖ ਤੇ ਪਰੋ ਕੇ ਸੀ, ਛਾਲੇ ਮੰਦੇ ਹਾਲ ਕੇ ਜੀ, ਛਾਲੇ ਮੰਦੇ ਹਾਲ ਕੇ। ਹੋਰ ਕੀ ਅਸਾਂ ਤੋਂ ਰੱਖਣਾ ਲਕੋ ਕੇ ਸੀ, ਰੱਖੇ ਨਾ ਪੁੱਤ ਪਾਲ ਕੇ।
ਆਓ ਗਨੀ ਖਾਂ ਨਬੀ ਖਾਂ ਕਰੀ ਖੁਸ਼ਾਮਦ, ਖਵਾਇਸ ਖਾਣੇ ਸੁੱਚਦੇ, ਨਿਕਲ ਗਏ ਵੈਰੀ ਹੱਥੋਂ ਸਹੀ ਸਲਾਮਤ, ਬਣ ਕੇ ਪੀਰੀ ਉੱਚਦੇ।
ਓ ਪੈਦਲ ਤੁਰੇ ਔਰੰਗੇ ਨੂੰ ਵਗੋ ਕੇ ਸੀ, ਪੈਦਲ ਤੁਰੇ ਔਰੰਗੇ ਨੂੰ ਵਗੋ ਕੇ ਸੀ, ਵੈਰੀਆਂ ਨੂੰ ਟਾਲ ਕੇ ਨੀ, ਵੈਰੀਆਂ ਨੂੰ ਟਾਲ ਕੇ। ਹੋਰ ਕੀ ਅਸਾਂ ਤੋਂ ਰੱਖਣਾ ਲਕੋ ਕੇ ਸੀ, ਰੱਖੇ ਨਾ ਪੁੱਤ ਪਾਲ ਕੇ।
ਜਾ ਕੇ ਰਾਏ ਕੱਲੇ ਪਾਸ ਲੱਗੇ ਪੁੱਟਣ, ਗੁਰੂ ਜੀ ਬੂਟਾ ਕਾਹੀ ਦਾ, ਸੁਣ ਕੇ ਤੇ ਦਿਲਾਂ ਚੋਂ ਭਮੂਕੇ ਉੱਠਣ, ਸਨੇਹਾ ਨੂਰੇ ਮਾਹੀ ਦਾ।
ਆਓ ਫਿਰ ਵੀ ਨਾ ਕਿਸੇ ਨੂੰ ਵਿਖਾਇਆ ਰੋਕੇ ਸੀ ਦਾਤਾ, ਤੂੰ ਫਿਰ ਵੀ ਨਾ ਕਿਸੇ ਨੂੰ ਵਿਖਾਇਆ ਰੋਕੇ ਸੀ, ਦੇ ਕੇ ਚਾਰ ਬਾਲ ਕੇ, ਉਹ ਦੇ ਕੇ ਚਾਰ ਬਾਲ ਕੇ। ਹੋਰ ਕੀ ਅਸਾਂ ਤੋਂ ਰੱਖਣਾ ਲਕੋ ਕੇ ਸੀ, ਰੱਖੇ ਨਾ ਪੁੱਤ ਪਾਲ ਕੇ।
ਆਓ ਮਾਲਵੇ ਨੂੰ ਤੋਰੀ ਦੁੱਖ ਚੱਲ ਕੇ ਨਿਰਾਏ, ਮਾਲਵੇ ਨੂੰ ਤਾਰ, ਮਾਲਵੇ ਨੂੰ ਤਾਰ ਦੁੱਖ ਚੱਲ ਕੇ ਨਿਰਾ, ਪਾਸ ਬੰਦੇ ਦੇ ਗਿਆ, ਮੁੜਿਆ ਬਰਾਗੀ, ਮੁੜਿਆ ਬਰਾਗੀ, ਵੇਖ ਅਗਲਾ ਸਿਰਾ, ਅਖੀਰ ਪੈਰਾਂ ਤੇ ਪਿਆ।
ਓ ਤੁਰ ਪਿਆ ਗੁਰਾਂ ਦੇ ਚਰਨਾਂ ਨੂੰ ਛੋ ਕੇ ਸੀ, ਤੁਰ ਪਿਆ ਗੁਰਾਂ ਦੇ ਚਰਨਾਂ ਨੂੰ ਛੋ ਕੇ ਸੀ, ਵੈਰੀ ਮਾਰੂ ਭਾਲ ਕੇ। ਹੋਰ ਕੀ ਅਸਾਂ ਤੋਂ ਰੱਖਣਾ ਲਕੋ ਕੇ ਸੀ, ਰੱਖੇ ਨਾ ਪੁੱਤ ਪਾਲ ਕੇ।
ਦੇਸ਼ ਹਿੱਤ ਇਤਨੇ ਨਾ ਸੀਸ ਲੱਗੇ ਐ, ਕੌਮ ਹਿੱਤ ਇਤਨੇ ਨਾ ਸੀਸ ਲੱਗੇ ਐ, ਕਿਸੇ ਵਲੀ ਪੈਗੰਬਰ ਦੇ, ਕਰਨੀ ਦੀ ਦੌੜ 'ਚ ਗੁਰੂ ਜੀ ਅੱਗੇ ਐ, ਫਸਟ ਨੰਬਰ ਤੇ।
ਆਓ ਬਹਿ ਗਏ ਕਰਤਾ ਬਹਿ ਗਏ ਕਰਤਾਰ ਸਿੰਘਾ ਹੱਥ ਧੋ ਕੇ ਸੀ ਅਮਾਨਤ ਸੰਭਾਲ ਕੇ,
ਅਮਾਨਤ ਸੰਭਾਲ ਕੇ।
ਹੋਰ ਕੀ ਅਸਾਂ ਤੋਂ ਸਾਹਿਬਾ, ਹੋਰ ਕੀ ਅਸਾਂ ਤੋਂ ਰੱਖਣਾ ਲਕੋ ਕੇ ਸੀ, ਪੁੱਤ ਪਾਲ ਕੇ।
ਰੱਖੇ ਨਾ